ਸਤਿ ਸ੍ਰੀ ਅਕਾਲ।
ਤੁਹਾਨੂੰ ਪਤਾ ਬਾਬਾ ਜੀ, ਪਿਛਲੇ ਥੋੜ੍ਹੇ ਕੁ ਦਿਨਾਂ ਤੋਂ ਮੈਂ ਬਾਹਰ ਆਇਆ ਸੀ, ਸਰੀ 'ਚ ਆਇਆ ਸੀ।
ਹਾਂ ਬੱਚਾ, ਬੋਲੋ। ਅੱਛਾ।
ਹਾਂਜੀ ਬਾਬਾ ਜੀ, ਮੁਸ਼ਕਲਾਂ ਬਹੁਤ ਵੱਧ ਗਈਆਂ ਇੱਥੇ,
ਕੀ ਗੱਲ ਹੋ ਗਈ ਬੱਚਾ?
ਟੈਨਸ਼ਨਾਂ ਬਹੁਤ ਪੈ ਗਈਆਂ ਇੱਥੇ।
ਬੋਲ ਬੱਚਾ ਬੋਲ, ਸਾਰੀਆਂ ਟੈਨਸ਼ਨਾਂ ਦਾ ਹੱਲ ਆਪਣੇ ਕੋਲੇ।
ਬਾਬਾ ਜੀ, ਚਾਰ ਕੁ ਦਿਨ
ਕੀ ਮੁਸ਼ਕਲ ਪੈ ਗਈ ਹੈ ਤੈਨੂੰ?
ਕੰਮ 'ਤੇ ਗਿਆ ਸੀਗਾ
ਅੱਛਾ।
ਅਤੇ ਚਾਰ ਪੰਜ ਹੀ ਉੜਦੇ ਤੀਰ ਲੈ ਲਏ।
ਅੱਛਾ।
ਮੈਨੂੰ ਐਂ ਸੀ ਚੱਲ ਕੰਮ ਮਿਲ ਗਿਆ ਵਾ ਅਤੇ
ਹਾਂ।
ਚੱਲ ਚਾਰ ਪੈਸੇ ਆ ਆਉਣ ਲੱਗ ਗਿਆ। ਇੱਕ ਬਾਬਾ ਜੀ ਮੈਂ ਮਸਟੈਂਗ ਦਾ ਤੀਰ ਲੈ ਲਿਆ ਉੜਦਾ,
ਹਾਂ।
ਇੱਕ ਮੈਂ ਆਈਫੋਨ 16 ਪ੍ਰੋ ਦਾ ਤੀਰ ਲੈ ਲਿਆ ਬਾਬਾ ਜੀ ਉੜਦਾ,
ਹਾਂ।
ਇੱਕ ਮੈਂ ਕੱਪੜੇ ਲਿਆਂਦੇ ਮਹਿੰਗੇ ਚਾਰਾਂ ਦਿਨਾਂ ਦੇ ਕੰਮ ਨਾਲ ਬਾਬਾ ਜੀ। ਮੈਨੂੰ ਆਏਂ ਸੀ ਚੱਲ ਕੰਮ ਮਿਲਿਆ ਵਾ
ਹਾਂ, ਤੇ ਹੁਣ ਕੰਮ ਨਹੀਂ ਮਿਲਦਾ ਫਿਰ?
ਅਤੇ 16 ਪ੍ਰੋ ਦਾ, ਹਾਂਜੀ, ਕੰਮ ਵਾਲੇ ਹਟਾ ਤਾ ਜਿਹੜਾ 16 ਪ੍ਰੋ ਦਾ ਤੀਰ ਲਿਆ ਸੀ ਮੈਂ ਉੜਦਾ ਬਾਬਾ ਜੀ। ਉਹ ਮੈਂ ਕੰਮ 'ਤੇ ਫੋਨ ਚਲਾਉਂਦਾ ਰਹਿੰਦਾ ਸੀ, ਉਹਨੇ ਕੰਮ ਵਾਲੇ ਨੇ ਵੀ ਕੱਢਤਾ ਬਾਬਾ ਜੀ।
ਹਾਂ।
ਕੀ ਕਰਾਂ ਹੁਣ, ਮੈਂ ਟੈਨਸ਼ਨ 'ਚ ਬਹੁਤ ਆ।
ਪੈਸੇ ਪੈਸੇ ਕਿੰਨੇ ਲਾ ਕੇ ਗਿਆ ਸੀ?
ਪੈਸੇ ਮੈਂ ਲਾ ਕੇ ਆਇਆ ਸੀਗਾ ਸਮੈਕੀ ਲੱਖ।
ਅੱਛਾ ਬੱਚਾ, ਤੇ ਫਿਰ ਇਸੇ ਤੋਂ ਫੜਨ ਗਿਆ ਸੀ ਇੰਨੇ ਪੈਸੇ ਲਾ ਕੇ?
ਬਾਬਾ ਜੀ, ਬਸ ਲੋਕਾਂ ਨੂੰ ਦੇਖ ਕੇ ਵੀ ਪਤਾ ਨਹੀਂ ਕਨੇਡਾ ਕੀ ਆ।
ਹਾਂ, ਤੇ ਹੁਣ ਉੜਦਾ ਤੀਰ ਲੈ ਲਿਆ ਤੇ ਹੁਣ?
ਇੱਕ ਨਹੀਂ ਬਾਬਾ ਜੀ, ਚਾਰ ਲਏ ਆ।
ਹਾਂ, ਤੇ ਨਿਕਲਦੇ ਆ ਨਾ ਮੂਹਰੇ ਜੀ।
ਹਾਂ ਬਾਬਾ ਜੀ, ਨਿਕਲ ਗਏ ਬਾਬਾ ਜੀ, ਫੀਸ ਹਜੇ ਭਰਨ ਵਾਲੀ ਪਈ ਆ।
ਹਾਂ। ਕੋਈ ਨਾ ਬੱਚਾ, ਇੱਥੇ ਸਾਰੀ ਦੁਨੀਆ ਐਵੇਂ ਆ, ਉੜਦੇ ਤੀਰ ਲੈਣ ਵਾਲੇ ਬਥੇਰੇ ਆ ਜਾਂਦੇ ਆ, ਵਿੱਚੇ ਤੂੰ ਆ ਗਿਆ ਫਿਰ ਉਹਨਾਂ ਦੇ।
ਮੈਨੂੰ ਤਾਂ ਐਂ ਸੀ ਬਾਬਾ ਜੀ, ਲੋਕ ਜਾਂਦੇ ਆ ਦਰੱਖਤਾਂ ਤੋਂ ਪੈਸੇ ਤੋੜ ਕੇ ਅਮੀਰ ਬਣ ਜਾਂਦੇ ਕਨੇਡਾ, ਮੈਨੂੰ ਪਤਾ ਹੀ। ਹੁਣ ਤਾਂ ਬਾਬਾ ਜੀ ਦਸ਼ਮੇਸ਼ ਦਰਬਾਰੋਂ ਗੁਰਦੁਆਰੇ ਰੋਟੀ ਖਾਂਦਾ, ਘਰੇ ਆਲੂ ਵੀ ਹੈ ਨਹੀਂ।
ਫੇਰ ਤਾਂ ਤੇਰੇ ਨਾਲ ਬੜੀ ਵਧੀਆ ਹੋਈ ਆ।
ਹਾਂ ਬਾਬਾ ਜੀ, ਬਹੁਤ ਆਪਦੀ ਮਾੜੀ ਕੀਤੀ ਆ ਮੈਂ, ਮਸਟੈਂਗ ਲਈ ਜਿਹੜੀ, ਉਹਦੀ ਕਿਸ਼ਤ ਆ ਜਾਂਦੀ ਮਹੀਨੇ ਦੀ ਬਾਬਾ ਜੀ।
ਹਾਂ।
GIC ਵੀ ਉੱਡ ਗਈ ਮੇਰੀ ਤਾਂ।
ਤੇ ਹੁਣ ਇਹਦਾ ਫਿਰ ਉਪਾਅ ਕਰਨਾ ਤੂੰ ਹਨਾ?
ਬਾਬਾ ਜੀ ਕਰੋ ਕਿਰਪਾ, ਤੁਹਾਡੇ ਤੋਂ ਬਿਨਾਂ ਤੁਹਾਨੂੰ ਪਤਾ ਆਪਣਾ ਕੋਈ ਹੱਲ ਨਹੀਂ ਆ। ਤੁਸੀਂ ਕਰ ਸਕਦੇ ਜੋ ਕਰ ਸਕਦੇ ਆ, ਤੁਸੀਂ ਤਾਂ ਜਾਨੀ ਜਾਨ ਹੋ ਤੁਸੀਂ ਤਾਂ।
ਨਾ ਬੱਚਾ, ਇਹਦਾ ਕੀ ਹੈ, ਇਹਦਾ ਵੇਖੀ ਸਹੀ, ਇਹੋ ਜਿਹਾ ਉਪਾਅ ਕਰਾਂਗੇ ਤੇ ਬੰਦੇ ਤੇਰੇ ਮਗਰ ਮਗਰ ਕੰਮ ਤੇਰੇ ਫਿਰਨਗੇ।
ਹਾਂ ਬਾਬਾ ਜੀ, ਕੰਮ ਜ਼ਰੂਰ ਦਵਾਓ, ਕੰਮ ਵੱਲੋਂ ਬਹੁਤ ਔਖਾ ਜੀ।
ਥੋੜੀ ਫੀਸ ਲੱਗੂਗੀ ਬੱਚਾ।
ਹਾਂਜੀ, ਇੱਕ ਬਾਬਾ ਜੀ ਇੱਥੇ ਆਈ ਆ, ਫੁੱਦੂ ਬਹੁਤ ਬਣਾਉਂਦੇ ਲੋਕ।
ਅੱਛਾ।
ਚਾਰ ਕੁ ਫੋਲੋਵਰ ਹੁੰਦੇ ਆ, ਵੀਡੀਓ ਪਾ ਦੇਣਗੇ ਵੀ ਸਾਨੂੰ ਕੰਮ ਵਾਲੇ ਲੋੜ ਆ, ਅਸੀਂ ਜਾਂਦੇ ਹਾਂ, ਮਿੰਨਤਾਂ ਕੱਢਦੇ ਹਾਂ ਉਹਨਾਂ ਦੀ ਲੋਕੇਸ਼ਨਾਂ 'ਤੇ ਜਾਂਦੇ ਹਾਂ, ਉੱਥੇ ਆ ਕੇ ਉਹ ਫੁੱਦੂ ਬਣਾ ਦਿੰਦੇ ਬਾਬਾ ਜੀ।
ਉਹ ਹਾਂ।
ਕੀ ਹੱਲ ਆਉਣਾ ਇਹਦਾ ਬਾਬਾ ਜੀ? ਕੰਮ ਮਿਲ ਜੇ ਬਸ, ਜਿਹੜਾ ਮਰਜ਼ੀ ਮਿਲ ਜੇ ਔਖਾ ਸੌਖਾ ਬਾਬਾ ਜੀ। ਹੁਣ ਨਾ ਮੈਂ ਕੰਮ 'ਤੇ ਫੋਨ ਚਲਾਵਾਂ, ਨਾ ਮੈਂ ਕੰਮ ਛੱਡਾਂ, ਦਿਲੋਂ ਕੰਮ ਕਰੂੰਗਾ ਬਾਬਾ ਜੀ, ਕੰਮ ਮਿਲ ਜੇ ਬਸ।
ਕੋਈ ਗੱਲ ਨਹੀਂ ਬੱਚਾ, ਕੰਮ ਮਿਲ ਜਾਣਗੇ, ਸਾਰਾ ਕੁਝ ਹੋ ਜਾਊਗਾ। ਕੰਮ ਵੀ ਤੈਨੂੰ ਇਹੋ ਜਿਹੇ ਮਿਲਣਗੇ ਤੇ ਵੇਖੀ ਲੋਕੀ ਤੇਰੇ ਮਗਰ ਮਗਰ ਤੁਰੇ ਫਿਰਨਗੇ ਵੀ ਆ ਇੱਧਰ ਸਾਡੇ ਕੰਮ ਤੇ ਲੱਗ, ਸਾਡੇ ਕੰਮ ਤੇ ਲੱਗ।
ਵਾਹਿਗੁਰੂ, ਜੈ ਬਾਬੇ, ਜੈ ਬਾਬੇ ਭੂੰਦੜ ਦੀ।
ਬਸ ਉਪਾਅ ਇੱਕ ਕਰਨਾ ਪੈਣਾ ਤੈਨੂੰ।
ਹਾਂਜੀ ਹਾਂਜੀ ਬਾਬਾ ਜੀ, ਥੋਥੋਂ ਆਪਾਂ ਇੰਚ ਬਾਹਰ ਨਹੀਂ ਬਾਬਾ ਜੀ।
ਬਾਦਾ $2500 ਫੀਸ ਲੱਗੂਗੀ ਤੇਰੀ ਇਧਰੋਂ।
ਹਾਂਜੀ ਬਾਬਾ ਜੀ।
ਠੀਕ ਆ, ਤੇ ਉਹ ਪਾ ਦੇ, ਤੇ ਜੇ ਕੰਮ ਮਿਲ ਗਿਆ ਤਾਂ ਤੈਨੂੰ ਠੀਕ ਆ, ਜੇ ਨਾ ਮਿਲਿਆ ਤਾਂ ਫਿਰ ਇੱਕ ਉੱਡਦਾ ਤੀਰ ਇਧਰੋਂ ਮੈਂ ਛੱਡ ਦਿੰਦਾ ਤੇ ਉਹ ਲੈਣੀ ਫਿਰ, ਜਿੱਥੇ ਚਾਰ ਅੱਗੇ ਤੇ ਪੰਜਵਾਂ ਇਹ ਹੋ ਜਾਊਗਾ।
ਬਾਬਾ ਜੀ ਧੱਕਾ ਨਹੀਂ ਤੁਹਾਡਾ, $2500 ਮੇਰੇ ਕੋਲ ਕਿੱਥੇ, ਮੇਰੇ ਕੋਲ ਤਾਂ ਆਲੂ ਲਿਆਉਣ ਨੂੰ ਪੈਸੇ ਹੈ ਨਹੀਂ। ਹਾਂ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਨੂੰ ਕੰਮ ਦਵਾ ਦਿਓ, ਜਿਹੜੀ ਮੇਰੀ ਪਹਿਲੀ ਸੈਲਰੀ ਆਊਗੀ 2500 3000 ਮੈਂ ਸਾਰੇ ਪਾ ਦੂੰਗਾ। ਵੀ ਸਮਝ ਲਓ ਇੱਕ ਤੀਰ ਬਾਬੇ ਦਾ ਸੀ।
ਬੱਚਾ ਤੈਨੂੰ 24 ਘੰਟਿਆਂ ਦੇ ਵਿੱਚ ਵਿੱਚ ਤੈਨੂੰ ਫੋਨ ਆਉਣ ਲੱਗ ਜਾਣੇ ਆ। ਇਹੋ ਜਿਹੀ ਕਿਰਪਾ ਹੋਊਗੀ, ਤੈਨੂੰ ਫੋਨ ਆਉਣ ਲੱਗ ਜਾਣੇ ਆ, ਤੇਰੇ ਬਾਰ ਦੇ ਵਿੱਚ ਬੰਦੇ ਖੜ ਜਾਣੇ ਆ ਕੰਮ ਵਾਲੇ, ਤੂੰ ਸਾਡੇ ਨਾਲ ਕੰਮ ਤੇ ਆ, ਤੂੰ ਬਾਬੇ ਨੂੰ ਸਮਝਦਾ ਕੀ ਆ ਤੂੰ?
ਜੈ ਬਾਬੇ ਭੁੰਦੜ ਦੀ। ਜੈ ਬਾਬੇ ਭੁੰਦੜ ਦੀ।
ਇਹ ਬਾਬੇ ਭੂੰਦੜ, ਬਾਬੇ ਭੂੰਦੜ ਨੂੰ ਐਵੇਂ ਨਹੀਂ ਕੋਈ ਦੁਨੀਆ ਮੰਨਦੀ।
ਜੈ ਬਾਬੇ ਭੁੰਦੜ। ਠੀਕ ਆ ਬਾਬਾ ਜੀ, ਮੈਨੂੰ 2-4 ਕੁ ਦਿਨਾਂ ਦਾ ਟਾਈਮ, GSC ਪਈ ਆ ਮੇਰੇ ਕੋਲੇ।
ਹਾਂ, ਬਸ ਤੈਨੂੰ ਮੈਂ ਓਮ ਕਲੇਸ਼ਮਕੀ ਸਵਾਹਾ।
ਓਕੇ ਬਾਬਾ ਜੀ, ਇਹ ਕਿਵੇਂ ਬਾਬਾ ਜੀ, ਜਦੋਂ ਕੰਮ ਤੇ ਜਾਣਾ ਉਦੋਂ ਪੜ੍ਹਨਾ ਕਿ ਕਦੋਂ ਪੜ੍ਹਨਾ?
ਇਹ ਬਸ ਜਦੋਂ ਤੂੰ ਰਾਤ ਨੂੰ ਸੌਣ ਲੱਗਾ ਉਦੋਂ ਮੂਲ ਮੰਤਰ ਦਾ ਪਾਠ ਕਰ ਲਈ, ਤੇ ਤੜਕੇ ਉੱਠਣ ਲੱਗਾ ਉਹ ਤੋਂ ਪਹਿਲਾਂ ਫੇਰ ਮੂਲ ਮੰਤਰ ਦਾ ਪਾਠ ਕਰ ਲਈ, ਰਾਤ ਨੂੰ ਸੌਣ ਤੋਂ ਬਾਅਦ ਮੂਲ ਮੰਤਰ ਦਾ ਪਾਠ ਕਰ ਲਈ ਬਸ।
ਹਾਂਜੀ, ਠੀਕ ਆ ਬਾਬਾ ਭੁੰਦੜੀ।
ਹਾਂ,
ਠੀਕ ਆ ਬਾਬਾ ਜੀ, ਮੈਂ ਕਰੂੰਗਾ ਤੁਹਾਨੂੰ, ਮੈਂ ਦੇਖਦਾ, ਵੇਟ ਕਰਦਾ।
ਬੋਲ ਜੈ ਬਾਬੇ ਭੁੰਦੜ ਦੀ।
ਜੈ ਬਾਬੇ ਭੁੰਦੜ। ਬਾਬਾ ਜੀ ਮੈਨੂੰ ਮਿਲ ਲੈਣ ਦਿਓ ਕੰਮ, ਫਿਰ ਮੈਂ ਤੁਹਾਡੇ ਵਾਲਾ ਤੀਰ ਵੀ ਕਰ ਲੈਣਾ ਹੱਲ ਉਹਦਾ ਵੀ।
ਬਾਬਾ ਪੈਸੇ ਪਾ ਦੇ ਪਰ ਕੰਮ ਫੇਰ ਹੀ ਮਿਲਣਾ ਤੈਨੂੰ।
ਹਾਂਜੀ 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 ਬਾਬਾ ਜੀ, ਹਾਂਜੀ ਠੀਕ ਆ ਬਾਬਾ ਜੀ, ਜੇ ਕੋਈ ਹੋਰ ਮੁਸ਼ਕਲ ਆਈ ਤਾਂ ਮੈਂ ਫੋਨ ਕਰੂੰਗਾ ਜੀ।
ਜੈ ਹੋ ਮੈਕੋ ਸੇ ਮੰਤਰਾ ਰੋਕੀ ਜੈ ਰਲਚਰੀ ਜੈ ਮਕੁੰ ਜੈ।
ਓਕੇ ਸਮੈਤਰੀ ਕੁਮਾਰ, ਓਕੇ ਬਾਬਾ ਜੀ।